ਮੌਸਮ ਨੇ ਕਰਵਟ ਬਦਲੀ ਹੈ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਹਨੇਰੀ ਤੂਫਾਨ ਚੱਲ ਗਿਆ ਹੈ ਔਰ ਇਸ ਦੇ ਨਾਲ ਕਿਸਾਨਾਂ ਨੂੰ ਵੀ ਚਿੰਤਾ ਸਤਾ ਰਹੀ ਹੈ। ਜਿਹੜੀ ਕਣਕ ਖੜੀ ਹੈ, ਉਹ ਕਣਕ ਡਿੱਗ ਗਿਰ ਸਕਦੀ ਹੈ ਔਰ ਇਹ ਤੂਫਾਨ ਨਾਲ ਇੱਕਦਮ ਹਨੇਰਾ ਛਾ ਗਿਆ, ਲਾਈਟ ਚਲੀ ਗਈ ਹੈ। ਅਸੀਂ ਗੱਲਬਾਤ ਕਰਦੇ ਹਾਂ। ਹਾਂ, ਕੀ ਨਾਮ ਹੈ ਜੀ ਤੁਹਾਡਾ?
ਰਵੀ ਕੁਮਾਰ ਜੀ।
ਹਾਂ ਰਵੀ ਜੀ, ਇੱਧਰ ਇੱਧਰ।
ਹਾਂਜੀ।
ਤੇ ਇਸ ਦਾ ਕਿੰਨਾ ਦੇਖ ਰਹੇ ਹੋ ਤੁਸੀਂ ਨੁਕਸਾਨ ਹੋਗਾ?
ਇਹਦਾ ਬਹੁਤ ਜ਼ਿਆਦਾ ਨੁਕਸਾਨ ਆ ਜੀ, ਇਹਦਾ ਕਣਕ ਨੂੰ ਭਾਰੀ ਨੁਕਸਾਨ ਆ ਜੀ।
ਹੂੰ
ਆਉਣ ਜਾਣ ਵਾਲੇ ਜੀਵਨ ਸਾਰਾ ਠੱਪ ਹੋ ਰਿਹਾ ਜੀ। ਬਹੁਤ ਇਮਾਰਤਾਂ ਡਿੱਗ ਉਹ ਡਿੱਗਣ ਦਾ ਖਤਰਾ ਜੀ, ਦਰਖਤ ਡਿੱਗਣ ਦਾ ਖਤਰਾ, ਬਹੁਤ ਜ਼ਿਆਦਾ ਖਤਰਾ ਜੀ ਟ੍ਰੈਫਿਕ ਨੂੰ।
ਸੜਕ ਤੇ ਖਤਰਾ ਹੈ ਸਰ ਟ੍ਰੈਫਿਕ? ਤੇਜ਼ ਹਵਾ ਕਿੰਨੀ ਕੁ ਹੈ?
ਹਾਂ, ਬਹੁਤ ਤੇਜ਼ ਹਵਾ ਜੀ, ਸਕੂਟਰੀ ਚੱਲਦੀ ਹੋਈ ਪੁੱਠੀ ਹੋ ਜਾਂਦੀ ਜੀ ਆਪਦੇ ਆਪ।
ਅੱਛੀ ਹੋ ਰਹੀ ਹੈ।
ਹਾਂਜੀ,
ਸੜਕ ਤੇ ਹਨੇਰੀ ਨਾਲ ਖਤਰਾ ਹੈ।
ਖਤਰਾ ਬਹੁਤ ਜ਼ਿਆਦਾ ਖਤਰਾ ਜੀ।
ਜਿਹੜੀ ਹਨੇਰੀ ਹੈ, ਹਨੇਰੀ ਕਿਸਾਨਾਂ ਲਈ ਵੀ ਨੁਕਸਾਨਦਾਇਕ ਹੈ ਔਰ ਜਿਹੜੇ ਸੜਕਾਂ ਤੇ ਵਾਹਨ ਚੱਲ ਰਹੇ ਹੈ, ਉਹਨਾਂ ਵਾਸਤੇ ਵੀ ਇਹ ਮੌਸਮ ਹੈ ਜਿਹੜਾ ਉਹ ਨੁਕਸਾਨਦਾਇਕ ਹੈ। ਕਿਸਾਨਾਂ ਕੀ ਜਿਹੜੀ ਕਣਕ ਪੱਕ ਕੇ ਤਿਆਰ ਹੋ ਗਈ ਔਰ ਮੰਡੀ ਦੇ ਵਿੱਚ ਹੈ, ਉਹ ਵੀ ਗਿੱਲੀ ਹੋ ਜਾਣੀ ਹੈ, ਕਣੀਆਂ ਵੀ ਪੈਣੀ ਸ਼ੁਰੂ ਹੋ ਗਈਆਂ। ਔਰ ਜੇ ਬਰਸਾਤ ਨਾ ਹੋਵੇ, ਇਹੀ ਅਸੀਂ ਪਰਮਾਤਮਾ ਤੋਂ ਵੀ ਗੁਜ਼ਾਰਿਸ਼ ਕਰਦੇ ਹਾਂ ਵੀ ਬਾਰਿਸ਼ ਨਾ ਹੋਵੇ। ਲੋਕ ਕਿਸਾਨਾਂ ਕੀ ਚਿੰਤਾ ਜ਼ਿਆਦਾ ਹੈ ਕਿਉਂਕਿ ਬਾਰਿਸ਼ ਹੋਣ ਨਾਲ ਕਿਸਾਨਾਂ ਦੀ ਫਸਲ ਨੂੰ ਨੁਕਸਾਨ ਜ਼ਿਆਦਾ ਹੋਣਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News, Samana.